ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਪ੍ਰੀਤਮ ਸਿੰਘ, ਹਠੌਰ ਪਿੰਡ ਸਾਡਾ।
ਅੱਛਾ, ਕੀ ਕਹੋਗੇ ਤੁਸੀਂ, ਕੱਲ੍ਹ ਦੇ ਇੱਥੇ ਤਪਦੀ ਗਰਮੀ ਦੇ ਵਿੱਚ ਧਰਨਾ ਪ੍ਰਦਰਸ਼ਨ ਕਰ ਰਹੇ ਹੋ, 19 ਸਾਲ ਦੀ ਲੜਕੀ ਦਾ ਜਿਹੜਾ ਸਰੇਆਮ ਕਤਲ ਹੋਇਆ ਜੀ, ਉਹਦੇ ਇਨਸਾਫ ਦੇ ਵਿੱਚ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿੰਦੇ ਆ ਜੀ ਵੀ ਇਸ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ। ਇਹਨਾਂ ਕੋਲੇ ਇਹ ਛੋਟੀ ਕਿਸਾਨੀ ਦੇ ਮਾਲਕ ਸੀ, ਇਹ ਜ਼ਮੀਨ ਬਹੁਤੀ ਨਹੀਂ ਸੀ ਇਹਨਾਂ ਕੋਲੇ, ਤਕਰੀਬਨ ਉਹੀ 7-8 ਕਨਾਲਾਂ ਸੀ। ਉਹੀ ਇਹਨਾਂ ਨੇ ਉਹ ਕੁੜੀ ਦੇ ਨਾਂ ਕਰਾ, ਉਹਨਾਂ ਦੇ ਨਾਂ ਕਰਾਤੀਆਂ। ਉਹਨਾਂ ਨੇ ਗਰੰਟੀ ਲਈ ਆ ਵੀ ਅਸੀਂ ਤੁਹਾਡੀ ਕੁੜੀ ਨੂੰ ਕੈਨੇਡਾ ਭੇਜਾਂਗੇ, ਸਾਡੀ ਨੂੰਹ ਨੂੰ ਕੈਨੇਡਾ ਭੇਜਾਂਗੇ, ਵੀ ਤੁਸੀਂ ਗਰੰਟੀ ਦਿਓ ਵੀ ਕੁੜੀ ਜਾ ਕੇ ਮਤਲਬ ਕਿਸੇ ਪਰਿਵਾਰ ਮੁੱਕਰ ਨਾ ਜਾਵੇ ਕਿਸੇ ਗੱਲ ਤੋਂ। ਤੇ ਇਹਨਾਂ ਨੇ ਜ਼ਮੀਨ ਵੀ ਨਾਂ ਕਰਾਤੀ, ਪੈਸੇ ਵੀ ਕੋਲੋਂ ਦਿੱਤੇ ਇਹਨਾਂ ਨੇ ਹੋਰ ਤੋਂ ਬਿਨਾਂ ਵੀ, ਤੇ ਉਹ ਫੇਰ ਵੀ ਉਹਨਾਂ ਨੇ ਲੜਕੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਜਿੱਥੇ ਕਤਲ ਕੀਤਾ ਉਹਦਾ, ਉਹ ਕੋਈ ਹੋਰ ਥਾਂ ਸੀ, ਜਿੱਥੇ ਲਿਆ ਕੇ ਘਰੇ ਪਾਈ ਉਹ ਕੋਈ ਹੋਰ ਥਾਂ ਸੀ। ਕੁੜੀ ਦੇ ਬਾਹਰ ਕਿੰਨੇ ਬੇਰਹਿਮੀ ਨਾਲ ਕਤਲ ਕਰਿਆ ਹੋਊ। ਉਹਦਾ ਜਿਹੜੀ ਗਰਦਨ ਸੀ, ਗਰਦਨ ਦੇ ਉੱਤੇ ਬਹੁਤ ਜ਼ਿਆਦਾ ਡੂੰਘੇ ਜ਼ਖਮ ਸੀਗੇ ਤੇ ਕੁੜੀ ਬਹੁਤ ਜ਼ਿਆਦਾ ਮਤਲਬ ਸਮਝਦਾਰ ਸੀ, ਲਿਆਕਤਮੰਦ ਸੀ, ਵਧੀਆ ਹਾਈ ਕਰੈਕਟਰ ਦੀ ਮਾਲਕ ਸੀ ਕੁੜੀ ਉਹ। ਕੋਈ ਉਹਦੇ ਵਿੱਚ, ਕੁੜੀ ਦੇ ਵਿੱਚ ਕੋਈ, ਪਿੰਡ ਦੇ ਲੋਕ ਵੀ ਦੱਸਦੇ ਨੇ ਵੀ ਕੁੜੀ ਬਹੁਤ ਹੀ ਸਮਝਦਾਰ ਔਰ ਸਿਆਣੀ ਸੀਗੀ। ਤੇ ਪੁਲਿਸ ਦੀ ਇਹਦੇ ਵਿੱਚ ਅਸੀਂ ਕਹਾਂਗੇ ਵੀ ਬਹੁਤ ਢਿੱਲੀ ਕਾਰਗੁਜ਼ਾਰੀ ਆ। ਪੁਲਿਸ ਨੇ ਬਹੁਤ, ਉਹਨਾਂ ਨੇ ਪੁਲਿਸ ਦਾ ਰਵੱਈਆ ਲੋਕਾਂ ਪ੍ਰਤੀ ਵਧੀਆ ਨਹੀਂ ਸੀ, ਮਾੜਾ ਰਵੱਈਆ ਸੀ। ਰਾਤ ਵੀ ਉਹਨਾਂ ਨੇ ਆ ਕੇ ਕਿਹਾ ਵੀ ਇੱਥੋਂ ਤੁਸੀਂ ਧਰਨਾ ਚੱਕੋ, ਸਾਈਡ ਤੇ ਹੋ ਜਾਓ, ਵੀ ਇਹ ਰੋਡ ਚਾਲੂ ਅਸੀਂ ਕਰਨਾ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਵੀ ਪ੍ਰਧਾਨ ਜੀ ਵੀ ਸੀ ਨਾਲ, ਪਰ ਨਹੀਂ ਆਖਿਆ, ਜਵਾਬ ਦਿੱਤਾ ਉਹਨਾਂ ਵੀ ਨਹੀਂ, ਅਸੀਂ ਇਸ ਧਰਨਾ ਹੀ ਰੱਖਾਂਗੇ। ਰਾਤ ਦਾ ਧਰਨਾ ਇੱਥੇ ਹੀ ਆ। ਤੇ ਉਹ ਇਸ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਮਤਲਬ ਜ਼ਿਆਦਤੀ ਹੋਈ ਆ। ਇਸ ਗੱਲ ਦਾ ਜਿੰਨੀ ਜਿਵੇਂ ਕੱਲ੍ਹ ਸੰਗਤ ਬੈਠੀ ਸੀ, ਅੱਜ ਉਵੇਂ ਜਿਵੇਂ ਫੇਰ ਇੱਥੇ ਸੰਗਤ ਬੈਠੀ ਆ। ਜਿੰਨਾ ਚਿਰ ਮਰਜ਼ੀ ਬਹਿਣਾ ਪੈ ਜੇ, ਜਿੰਨਾ ਚਿਰ ਇਸ ਬੱਚੀ ਨੂੰ ਉਹ ਅਜਮੇਰ ਸਿੰਘ ਜਿਹੜਾ ਲੜਕੀ ਦਾ ਬਾਪ ਆ, ਉਹ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਓਨਾ ਚਿਰ ਉਹਨਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਹੋਰ ਵੀ ਧਾਰਮਿਕ ਜਥੇਬੰਦੀਆਂ ਨੇ, ਸਾਰੇ ਲੋਕ ਨੇ, ਜਾਣੀ ਇਲਾਕੇ ਦੇ ਲੋਕ ਨੇ, ਦੂਰੋਂ ਦੂਰੋਂ ਆਏ ਹੋਏ ਆ। ਪਰ ਸਾਡੇ ਕੋਲੇ ਅੱਜ ਤੱਕ ਕੋਈ ਇਸ ਤਰ੍ਹਾਂ ਦਾ ਕੋਈ ਆਇਆ ਨਹੀਂ ਜਿਹੜਾ ਮੌਜੂਦਾ ਸਰਕਾਰ ਦੇ ਵਿੱਚ ਕੋਈ MLA ਹੋਵੇ ਜਾਂ ਕੋਈ MP ਹੋਵੇ, ਕਿਸੇ ਨੇ ਆ ਕੇ ਹਾਅ ਦਾ ਨਾਅਰਾ ਨਹੀਂ ਮਾਰਿਆ ਇਸ ਪਰਿਵਾਰ ਦੇ ਨਾਲ, ਕਿਸੇ ਨੇ ਦੁੱਖ ਸਾਂਝਾ ਨਹੀਂ ਕਰਿਆ, ਆ ਕੇ ਇੱਥੇ ਆ ਕੇ ਖੜ੍ਹਿਆ ਨਹੀਂ ਹੈ ਕੋਈ। ਇਸ ਗੱਲ ਦਾ ਵੀ ਸਾਨੂੰ ਗਿਲਾ। ਉਹ ਗੱਲ ਠੀਕ ਹੈ, ਜਿਵੇਂ ਉਹ ਕਾਮਰੇਡ ਵੀਰ ਕਹਿੰਦੇ ਹੁੰਦੇ ਸੀ ਕਿ ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਕਿਸੇ ਨੇ ਆ ਕੇ ਇਸ ਪਰਿਵਾਰ ਦੀ ਸਾਰ ਨਹੀਂ ਲਈ, ਪਰ ਪਿੰਡ ਦੀ ਨਗਰ, ਉਸ ਲੱਖਾ ਪਿੰਡ ਦੀ ਪੰਚਾਇਤ, ਸਾਰਾ ਨਗਰ ਦਾ ਬੱਚਾ ਬੱਚਾ ਇਸ ਪਰਿਵਾਰ ਦੇ ਨਾਲ ਖੜ੍ਹਾ, ਇਲਾਕੇ ਦੇ ਲੋਕ ਸਾਰੇ ਦੇ ਸਾਰੇ ਇਸ ਪਰਿਵਾਰ ਦੇ ਨਾਲ ਖੜ੍ਹੇ ਆ ਤੇ ਇਨਸਾਫ ਦਵਾ ਕੇ ਰਵਾਂਗੇ ਇਸ ਪਰਿਵਾਰ ਨੂੰ। ਸਾਰੀ ਸੰਗਤ ਦਾ ਇਹੀ ਕਹਿਣਾ ਜੀ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਧਰਨੇ ਦਾ ਤੁਹਾਡਾ ਦੂਸਰਾ ਦਿਨ ਹੋ ਗਿਆ ਜੀ, ਹਨਾ, ਕੀ ਕਹਿਣਾ ਚਾਹੋਗੇ?
ਮੈਂ ਬੂਟਾ ਸਿੰਘ ਚੱਕਰ, ਜ਼ਿਲ੍ਹਾ ਪ੍ਰਧਾਨ ਪੰਜਾਬ ਕਿਸਾਨ। ਧਰਨੇ ਦਾ ਤਾਂ ਦੂਸਰਾ ਦਿਨ ਆ, ਵੈਸੇ ਤਾਂ ਸਾਨੂੰ ਛੇਵਾਂ ਦਿਨ ਹੋ ਗਿਆ ਜੀ, ਕਿਉਂਕਿ ਜਿੱਦਾਂ ਦੀ ਲੜਕੀ ਦੀ ਮੌਤ ਹੋਈ ਉਸ ਤੋਂ ਬਾਅਦ ਲਗਾਤਾਰ ਹੀ ਆ, ਪਰ ਧਰਨਾ ਕੱਲ੍ਹ ਦਾ 12 ਵਜੇ ਤੋਂ ਅਣਮਿੱਥੇ ਦਾ ਚੱਲਦਾ, ਰਾਤ ਵੀ ਇੱਥੇ ਹੀ ਸੀ। ਤੇ ਪੁਲਿਸ ਪ੍ਰਸ਼ਾਸਨ ਨੇ ਜਿੱਥੇ ਗੱਲ ਅੜੀ ਵੀ ਆ, ਜਿਹੜਾ ਚੌਥਾ ਦੋਸ਼ੀ ਆ ਉਹ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ। ਸੋ ਅਸੀਂ
ਚੌਥਾ ਦੋਸ਼ੀ ਕੌਣ ਹੈ ਜੀ?
ਉਹ ਲੜਕੀ ਹੈ ਜੀ, ਆਪਣਾ ਜਿਹੜਾ ਲੜਕਾ ਜਿਹਨੇ ਆਪਣੀ ਪਤਨੀ ਜਸਪ੍ਰੀਤ ਮਾਰੀ ਹੈ, ਜਸਪ੍ਰੀਤ ਦਾ ਹੱਕ ਉਹਦੀ ਤਾਏ ਦੀ ਲੜਕੀ ਹੈ। ਅਸੀਂ ਇਹ ਧਰਨਾ ਉਹਨਾਂ ਦਿਨ ਜਾਰੀ ਰਹਿਣਾ, ਇਹ ਪ੍ਰਸ਼ਾਸਨ ਨੇ ਦੇਖਣਾ, ਜਿੰਨਾ ਚਿਰ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਹਵਾਲਾਤ 'ਚ ਬੰਦ ਨਹੀਂ ਕਰਦੇ ਓਨਾ ਚਿਰ ਧਰਨਾ ਜਾਰੀ ਰਹੂਗਾ। ਕਿਉਂਕਿ ਇਹ ਸਰਕਾਰ ਕਿਤੇ ਵਹਿਮ ਨਾ ਪਾਲੇ ਜਾਂ ਪੁਲਿਸ ਵੀ ਵਹਿਮ ਨਾ ਪਾਲੇ ਵੀ ਉੱਠ ਖੜਨਗੇ, ਮਤਲਬ ਹੀ ਨਹੀਂ ਕੋਈ ਓਨਾ ਚਿਰ ਕਿਸੇ ਤਰ੍ਹਾਂ ਦੀ ਇਹਨੂੰ ਮਗਰ ਨਹੀਂ ਹਟਣਾ। ਸੋ ਅਸੀਂ ਲੋਕਾਂ ਦਾ ਆਏ ਦਿਨ ਅੱਜ ਦੇ ਦੇਖੋ ਔਰਾਂ ਨਵਿਆਂ ਪਿੰਡਾਂ ਦੇ ਵਿੱਚੋਂ ਵੀ ਗੈਦਰਿੰਗ ਬਹੁਤ ਹੋ ਰਹੀ ਹੈ, ਕਿਉਂਕਿ ਮਸਲਾ ਹੀ ਇੰਨਾ ਸੰਵੇਦਨਸ਼ੀਲ ਆ ਵੀ ਲੋਕਾਂ 'ਚ ਗੁੱਸਾ, ਇਲਾਕੇ ਦੇ ਲੋਕਾਂ 'ਚ ਗੁੱਸਾ ਤੇ ਦੁਨੀਆ ਭਰ ਦੇ ਲੋਕਾਂ 'ਚ ਵੀ ਇਸ ਗੱਲ ਦਾ ਗੁੱਸਾ ਵੀ 25 ਦਿਨ ਉਹ ਲੜਕੀ ਨੂੰ ਵਿਆਹੀ ਨੂੰ ਹੋਏ ਸੀ। ਸੋ ਅਸੀਂ ਪ੍ਰਸ਼ਾਸਨ ਨੂੰ ਫੇਰ ਇਹੀ ਕਹਿ ਸਕਦੇ ਹਾਂ ਵੀ ਉਹ ਕਦੋਂ ਇਹ, ਕਿਉਂਕਿ ਪਰੇਸ਼ਾਨੀ ਆ, ਹਾਈਵੇ ਬੰਦ ਆ, ਲੋਕ ਲੰਘਣ ਵਾਲਿਆਂ ਨੂੰ ਪਰੇਸ਼ਾਨੀ ਆਉਂਦੀ ਹੋਊਗੀ। ਸੋ ਸਾਡਾ ਕੋਈ ਸ਼ੌਕ ਨਹੀਂ ਇਹਦਾ ਕਰਕੇ ਵੀ ਅਸੀਂ ਉਹ ਲਗਾਤਾਰ ਓਨਾ ਚਿਰ ਇਹਨੂੰ ਜਾਰੀ ਰੱਖਾਂਗੇ। ਘਟਨਾ ਦੀ ਗੱਲ ਆ ਜਿਹੜੀ ਘਟਨਾ ਲਾ ਲਓ ਵੀ ਇਹ ਪਿੰਡ ਲੱਖਾ ਦੀ ਲੜਕੀ ਆ, +2 ਕਰਕੇ ਆਈਲੈਟਸ ਕਰ ਲਈ ਸੀ ਇਹਨੇ। ਉਸ ਤੋਂ ਬਾਅਦ ਬਾਹਰ ਦਾ ਵੀਜ਼ਾ ਵੀ ਲੱਗਿਆ ਵਾ ਸੀਗਾ ਕੈਨੇਡਾ ਦਾ ਤੇ ਵਿਆਹੀ ਗਈ। ਵਿਆਹੁਣ ਤੋਂ ਬਾਅਦ ਸਹੁਰੇ ਪਰਿਵਾਰ ਨਾਲ ਐਗਰੀਮੈਂਟ ਸੀਗਾ, ਉਹਨਾਂ ਨੇ 7 ਕਨਾਲਾਂ ਪੈਲੀ ਵੀ। ਰਿਪੀਟ ਹੋ ਰਹੀ ਆ ਗੱਲ ਹਰ ਰੋਜ਼, ਉਹ ਕੋਈ ਨਵੀਂ ਗੱਲ ਆ, ਕਈ ਬੰਦੇ ਨਵੇਂ ਸੁਣਦੇ ਆ। 25 ਦਿਨਾਂ ਬਾਅਦ ਇਹ ਲੜਕੀ ਦੀ ਮੌਤ ਹੋ ਗਈ। ਉਹ ਲੜਕੇ ਨੇ ਜੋ ਸਾਰੇ ਪਰਿਵਾਰ ਨੇ ਰਲ ਕੇ ਉਹ ਲੜਕੀ ਮਾਰਤੀ। ਬਹੁਤ ਦੁਖਦਾਈ ਘਟਨਾ। ਇਸ ਮਾਮਲੇ ਹਰੇਕ ਦਾ ਹਿਰਦਾ ਵਲੂੰਧਰਾ ਗਿਆ। ਧੀਆਂ ਨੂੰ ਅਸੀਂ ਪਾਲਦੇ ਹਾਂ, ਪੋਸਦੇ ਹਾਂ, ਵੱਡੀਆਂ ਕਰਦੇ ਹਾਂ, ਕਿੰਨੇ ਸੁਪਨੇ ਸੀ ਪਰਿਵਾਰ ਦੇ, ਮਾਤਾ ਪਿਤਾ ਦੇ, ਉਹ ਸਾਰੇ ਚਕਨਾਚੂਰ ਹੋ ਗਏ। ਤੇ ਜਿਹੜਾ ਵੀ ਇਹ ਗੱਲ ਨੂੰ ਸੁਣਦਾ ਬਹੁਤ ਉਹਦੇ ਦਾ ਉਹਨਾਂ ਦੇ ਦਿਲ 'ਤੇ ਇਸ ਗੱਲ ਦਾ ਅਫਸੋਸ ਵੀ ਮੰਨਦਾ ਤੇ ਉਹ ਸਿੰਪਥੀ ਵੀ ਜ਼ਾਹਰ ਕਰਦੇ। ਤੇ ਧਰਨੇ ਦੇ ਵਿੱਚ ਵੀ ਆਏ ਦਿਨ ਜਿਹੜੇ ਬੰਦੇ ਲੜਕੀ ਦੇ ਨਾਲ ਨਵਿਆਂ ਪਿੰਡਾਂ 'ਚੋਂ ਇਹੋ ਜਿਹੇ ਲੋਕ ਆ ਰਹੇ ਆ ਵੀ ਜਿਹੜਿਆਂ ਦਾ ਬਿਲਕੁਲ ਉਹਨਾਂ ਨਾਲ ਕੋਈ ਲਾਗਾ ਦੋਗਾ ਨਹੀਂ, ਸਿਰਫ ਇਨਸਾਨੀਅਤ ਦੇ ਤੌਰ 'ਤੇ ਧਰਨੇ ਦਾ ਹਿੱਸਾ ਬਣ ਰਹੇ। ਗੱਲ ਜੀ ਜਿੱਥੋਂ ਪੰਜਾਬ ਪੱਧਰ ਦੀ ਲਾ ਲਓ ਜਾਂ ਹਿੰਦੁਸਤਾਨ ਪੱਧਰ ਦੀ ਗੱਲ ਕਰੀਏ ਵੀ ਲੜਕੀਆਂ ਨਾਲ ਹਰੇਕ ਥਾਂ ਦੇ ਵਿੱਚ ਉਹ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਸਾਰੇ ਪੰਜਾਬ ਦੇ ਵਿੱਚ ਧਰਨੇ ਮੁਜ਼ਾਹਰੇ ਕਰਕੇ ਹਟੇ ਹਾਂ, ਡਾਕਟਰ ਲੜਕੀ ਨਾਲ ਰੇਪ ਕਰਕੇ ਉਹਦੇ ਬਹੁਤ ਬੁਰੀ ਤਰ੍ਹਾਂ ਮਰਡਰ ਹੋਇਆ ਸੀ। ਪੰਜਾਬ ਦੇ ਵਿੱਚ ਸਾਡਾ ਦੇਸ਼ ਜਾ ਕਿੱਧਰ ਨੂੰ ਰਿਹਾ? ਕੇਂਦਰ ਦੀ ਮੋਦੀ ਸਰਕਾਰ ਲਾ ਲਓ ਜਾਂ ਪੰਜਾਬ ਦੀ ਸਰਕਾਰ ਲਾ ਲਓ, ਬੇਟੀਆਂ ਨੂੰ ਪੜ੍ਹਾਉਣ ਦੀ ਗੱਲ ਕੀਤੀ ਹੈ, ਬੇਟੀ ਪੜ੍ਹਾਓ ਬੇਟੀ ਬਚਾਓ। ਉਹਨਾਂ ਦੇ ਸਾਹਮਣੇ ਇਹ 5 ਦਿਨ ਹੋ ਗਏ ਘਟਨਾ ਹੋਈ ਨੂੰ, ਕੋਈ ਪੰਜਾਬ ਸਰਕਾਰ ਦਾ ਚੁਣਿਆ ਵਾ ਨੁਮਾਇੰਦਾ ਇੱਥੇ ਸਾਡੇ ਕੱਲ੍ਹ ਦਾ ਧਰਨੇ 'ਚ ਨਹੀਂ। ਉਦੋਂ ਪਹਿਲਾਂ ਇਹਨਾਂ ਦੀ ਡਿਊਟੀ ਜਿਹੜੇ ਅਸੀਂ ਨੁਮਾਇੰਦੇ ਚੁਣਦੇ ਹਾਂ ਉਹਨਾਂ ਨੂੰ ਰਗੜ ਕੇ ਫੋੜੇ 'ਤੇ ਥੋੜ੍ਹਾ ਲਾਉਣਾ ਹੁੰਦਾ, ਉਹਨਾਂ ਦੀ ਡਿਊਟੀ ਬਣਦੀ ਹੁੰਦੀ ਆ ਵੀ ਇਲਾਕੇ ਦੇ ਵਿੱਚ ਬੇਇਨਸਾਫੀ ਹੋਈ, ਇੱਥੋਂ ਦਾ ਜਿੰਨੇ ਵੀ ਨੁਮਾਇੰਦੇ ਆ ਉਹਨਾਂ ਨੇ ਇਹਦੇ ਬਾਰੇ ਕੁਝ ਨਹੀਂ ਕਰਿਆ। ਅਸੀਂ ਖਾਸ ਕਰਕੇ ਮੈਂ ਔਰਤਾਂ ਨੂੰ ਵੀ ਜਿਹੜੀਆਂ ਉਹਦੇ ਜਿਹੜੀਆਂ ਲੀਡਰ ਆ ਬਹੁਤ ਘੱਟ ਆ ਉਹਨਾਂ ਦੀ ਗਿਣਤੀ ਦੇ ਹਿਸਾਬ ਨਾਲ, ਉਹਨਾਂ ਦੇ ਵਿੱਚ ਉਹ ਉਨੀ ਆਉਣਾ ਚਾਹੀਦਾ ਜਿੰਨਾ ਕੁ ਹਿਸਾਬ ਨਾਲ ਲੜਕੀਆਂ ਇਸ ਮੈਦਾਨ 'ਚ ਘੱਟ ਆ ਰਹੀਆਂ। ਔਰਤਾਂ 'ਤੇ ਜ਼ੁਲਮ ਹੋ ਰਹੇ ਆ ਲਗਾਤਾਰ, ਵਰਤਾਰਾ ਦੁਨੀਆ ਪੱਧਰ ਦਾ ਵੀ, ਪੰਜਾਬ ਦੇ ਵਿੱਚ ਤੇ ਭਾਰਤ ਦੇ ਵਿੱਚ ਤਾਂ ਬਹੁਤ ਜ਼ਿਆਦਾ। ਉਹ ਲੜਕੀ ਦੀ ਮੈਂ ਦੁਬਾਰਾ ਉਹਦੀ ਗੱਲ ਤਾਂ ਕਰਦਾ, ਕਲਕੱਤੇ ਦੇ ਵਿੱਚ ਇੰਨੀ ਪੜ੍ਹੀ ਲਿਖੀ ਡਾਕਟਰ ਲੜਕੀ ਉਹ ਤੇ ਦਰਿੰਦਿਆਂ ਨੇ, ਜਿਹੜੀਆਂ ਤੁਸੀਂ ਖਬਰਾਂ ਪੜ੍ਹੀਆਂ, ਉਹ ਅਸੀਂ ਇੱਥੇ ਚੈਨਲ 'ਤੇ ਜਾਂ ਮਾਧਿਅਮ ਰਾਹੀਂ ਸੋਸ਼ਲ ਮੀਡੀਆ ਤੋਂ ਗੱਲਾਂ ਕਰਦੇ ਵੀ ਚੰਗੀਆਂ ਲੱਗਦੇ ਵੀ ਉਹ ਕਿੰਨਾ ਉਹਦੇ ਨਾਲ ਦਰਿੰਦੀਆਂ, ਕਿੰਨਿਆਂ ਬੰਦਿਆਂ, 13 ਬੰਦਿਆਂ ਨੇ ਉਹਦੇ ਨਾਲ ਰੇਪ ਕਰਿਆ। ਉਸ ਤੋਂ ਬਾਅਦ ਉਹਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਗਿਆ। ਸੋ ਸਾਡਾ ਹੁਣ ਇਸ ਮਸਲੇ ਦੇ ਵਿੱਚ ਲਾ ਲਓ ਪੰਜਾਬ ਪੁਲਿਸ ਜਾਂ ਸਰਕਾਰ ਕੋਈ ਡਿਊਟੀ ਨਹੀਂ ਸਮਝਦੀ ਆਪਣੀ। ਡਿਊਟੀ ਉਹਦੀ ਇਹ ਬਣਦੀ ਆ ਬਈ ਜਦੋਂ ਵੀ ਕਿਤੇ ਅਜਿਹਾ ਮਰਡਰ ਹੁੰਦਾ ਐਡੇ ਟਾਈਮ ਹੀ ਦੋਸ਼ੀਆਂ ਆ, ਸਾਨੂੰ ਹਰੇਕ ਕੰਮ ਹੀ ਧਰਨਾ ਦੇ ਕੇ ਜੇ ਦੋਸ਼ੀ ਫੜਾਉਣੇ ਆ ਤਾਂ ਵੀ ਧਰਨਾ ਦੇਣਾ ਪੈਂਦਾ, ਜੇ ਦੋਸ਼ੀਆਂ ਨੂੰ ਪਰਚਾ ਦਰਜ ਕਰਾਉਣਾ ਤਾਂ ਵੀ ਧਰਨਾ ਦੇਣਾ ਪੈਂਦਾ। ਜਦੋਂ ਧਰਨਾ ਹੋ ਜਾਂਦਾ, ਕੋਈ ਮੁਜ਼ਾਹਰਾ ਪ੍ਰਦਰਸ਼ਨ ਹੋ ਜਾਂਦਾ, ਉਦੋਂ ਬਾਅਦ ਦੋਸ਼ੀ ਫੜੇ ਵੀ ਜਾਂਦੇ ਆ, ਉਦੋਂ ਬਾਅਦ ਪਰਚੇ ਵੀ ਦਰਜ ਹੋ ਜਾਂਦੇ। ਕਿਉਂਕਿ ਜਿਹੜੀ ਪੁਲਿਸ ਆ ਜਾਂ ਸਰਕਾਰ ਦੇ ਨੁਮਾਇੰਦੇ ਆਪਣੀ ਬਣਦੀ ਡਿਊਟੀ ਕਿਉਂ ਨਹੀਂ ਅਦਾ ਕਰ ਰਹੇ? ਸਗੋਂ ਦੂਜੇ ਪਾਸੇ ਲੋਕ ਜਥੇਬੰਦੀਆਂ ਤੇ ਵੀ ਲਾਉਂਦਾ ਵੀ ਚੌਥੇ ਦਿਨ ਧਰਨਾ ਵੀ, ਇਹਦਾ ਆਹ ਕੰਮ ਤਾਂ ਧਰਨੇ ਵਾਲਾ ਹੈ ਹੀ ਨਹੀਂ। ਲੜਕੀ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ, ਪੁਲਿਸ ਦੀ ਡਿਊਟੀ ਬਣਦੀ ਹੈ ਜਿਹੜੇ ਦੋਸ਼ੀ ਸੀ ਗ੍ਰਿਫਤਾਰ ਕਰਾਉਣ ਵੀ, ਉਦੋਂ ਵੀ ਰੌਲਾ ਪਾ ਕੇ ਗ੍ਰਿਫਤਾਰ, ਉਹ ਸੌਰੀ, ਜਦੋਂ ਉਹਨਾਂ ਦੇ ਪਰਚਾ ਦਰਜ ਕਰਾਇਆ ਉਦੋਂ ਵੀ ਸੰਘਰਸ਼ ਕਰਨਾ ਪਿਆ। ਹੁਣ 4 ਦਿਨ ਪਰਚਾ ਦਰਜ ਹੋਏ ਨੂੰ ਹੁਣ ਇੱਥੇ ਹਾਈਵੇ ਜਾਮ ਕਰਨਾ ਪਿਆ।
ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਤਪਦੀ ਹੋਈ ਗਰਮੀ ਦੇ ਵਿੱਚ ਲੱਖੇ ਪਿੰਡ ਤੋਂ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਹਨਾ ਹਰ ਵਰਗ ਦੇ ਉਮਰ ਦੇ ਆ ਕੇ ਸਹਿਯੋਗ ਕੀਤਾ ਕਿ ਅਸੀਂ ਇੱਥੋਂ ਇਨਸਾਫ ਲੈ ਕੇ ਜਾਵਾਂਗੇ, ਸਭ ਦੀ ਇਹੀ ਆਵਾਜ਼ ਹੈ। ਕੀ ਕਹਿਣਾ ਚਾਹੁੰਦੇ?
ਹਾਂਜੀ, ਇਹ ਤਾਂ ਬਿਲਕੁਲ ਹੀ ਜਾਣੀ ਇਹ 100% ਗੱਲ ਆ ਵੀ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਗਰਮੀ ਚਾਹੇ ਜਿੰਨੇ ਮਰਜ਼ੀ ਹੈ, ਉਹਦੇ ਸਮੱਸਿਆ ਤਾਂ ਆਉਂਦੀਆਂ ਹੁੰਦੀਆਂ। ਜਦੋਂ ਤੁਸੀਂ ਇਮਾਨਦਾਰੀ ਨਾਲ ਘੋਲ ਲੜਦੇ ਆ ਇਸ ਸੰਵੇਦਨਸ਼ੀਲ ਮਸਲੇ 'ਤੇ, ਜਿੰਨਾ ਚਿਰ ਸਾਰਿਆਂ ਦੇ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਓਨਾ ਚਿਰ ਜਾਣ ਦਾ ਕੋਈ ਮਤਲਬ ਹੀ ਨਹੀਂਗਾ। ਦੂਜੀ ਪ੍ਰਸ਼ਾਸਨ ਦੀ ਗੱਲ ਆ ਵੀ ਉਹ ਕੋਈ ਨਹੀਂ, ਪ੍ਰਸ਼ਾਸਨ ਕੋਸ਼ਿਸ਼ ਕਰਦਾ ਉਹ ਗੱਲ ਦੱਸਣ ਦੀ ਜਾਂ ਹਰੇਕ ਬੁੱਕਲ 'ਚ ਗੁੜ ਭੁੰਨੀ ਜਾਂਦੇ ਆ। ਸਾਡੇ ਲਈ ਹਲੇ ਤੱਕ ਸਾਡੇ ਲਈ ਤਾਂ ਬੁਝਾਰਤ ਆ ਕੱਲ੍ਹ ਦੀ, ਸਾਨੂੰ ਤਾਂ ਸਿਰਫ ਇੱਥੇ ਉਠਾਉਣ ਆਏ ਆ। ਪਹਿਲਾਂ ਦਿਨੇ ਅਸੀਂ ਆਪਦੇ ਤੌਰ 'ਤੇ ਅਸੀਂ ਸਾਰੀਆਂ ਗੱਲਾਂ ਪ੍ਰਸ਼ਾਸਨ ਦੀਆਂ ਨਹੀਂ ਮੰਨਣੀਆਂ ਹੁੰਦੀਆਂ। ਰਾਤ ਨੂੰ ਸਾਨੂੰ ਲੱਗਿਆ ਵੀ ਇੱਥੇ ਟ੍ਰੈਫਿਕ ਵਾਲੇ ਜਾਂ ਲੋਕ ਪਰੇਸ਼ਾਨ ਹੋਣਗੇ, ਅਸੀਂ ਇੱਕ ਪਾਸਾ ਵਿਹਲਾ ਕਰਤਾ ਸੀ। ਉਦੋਂ ਬਾਅਦ ਉਹਨਾਂ ਇੱਕ ਵਿਹਲਾ ਕਰੇ ਤੋਂ ਬਾਅਦ ਰਾਤ ਨੂੰ ਫੇਰ ਆ ਕੇ ਕਹਿੰਦੇ ਆਹ ਪਾਸਾ ਵੀ ਵਿਹਲਾ ਕਰੋ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਤਾਂ ਬਿਲਕੁਲ ਨਹੀਂ ਹੋਊਗਾ, ਇਹਦਾ ਕਰਕੇ ਜੇ ਅਸੀਂ ਹਿਸਾਬ ਨਾਲ ਚੱਲਦੇ ਹਾਂ, ਪੁਲਿਸ ਪ੍ਰਸ਼ਾਸਨ ਭੁਲੇਖਾ ਨਾ ਪਾਲੇ, ਜਿਹੜਾ ਕੁਛ ਮਰਜ਼ੀ ਕਰ ਲੇ, ਇਹ ਤਾਂ ਅਸੀਂ ਦੇਖਦੇ ਹਾਂ ਮੌਕੇ ਮੁਤਾਬਕ ਕੀ ਕਰਨਾ। ਇਹਦਾ ਕਰਕੇ ਵੀ ਚੱਕਣ ਵਾਲੀ ਤਾਂ ਗੱਲ ਹੀ ਨਹੀਂ ਕੋਈ।
ਕੀ ਵਿਸ਼ਵਾਸ ਹੈਗਾ ਹੁਣ ਤੱਕ ਤੁਹਾਨੂੰ?
ਹੁਣ ਤੱਕ ਵਿਸ਼ਵਾਸ ਇਹੀ ਸੀਗਾ, ਕੱਲ੍ਹ ਡਿਪਟੀ ਸਾਹਿਬ ਜਦੋਂ ਇੱਥੇ ਗੱਲ ਹੋਈ ਇਹ ਕਹਿੰਦੇ ਸੀਗੇ ਵੀ ਇੱਕ ਦੋ ਦਿਨ ਦੇ ਵਿੱਚ ਲੜਕੀ ਨੂੰ ਗ੍ਰਿਫਤਾਰ ਕਰ ਲਾਂਗੇ, ਜਦੋਂ ਸਾਨੂੰ ਪਤਾ ਲੱਗ ਜੂਗਾ। ਉਦੋਂ ਬਾਅਦ ਸਾਡਾ ਕਿਹੜਾ ਇੱਥੇ ਸੜਕਾਂ 'ਤੇ ਬਹਿਣ ਦਾ ਸ਼ੌਕ ਆ, ਜਦੋਂ ਗ੍ਰਿਫਤਾਰੀ ਸਾਨੂੰ ਪ੍ਰਸ਼ਾਸਨ ਆ ਕੇ ਦੱਸ ਦੂਗਾ ਉਸ ਤੋਂ ਬਾਅਦ ਅਸੀਂ ਧਰਨਾ ਚੱਕ ਲੈਣਾ।